ਪਕੀ ਜੀ ਸਹਾਇ ਵਾਰ ਸ੍ਰੀ ਭਗਉਤੀ ਜੀ ਕੀ ਬਾਦਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰਤ ਗੁਰ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸੋ RAMਦਾਸਵੇਂ ਹੋਈ ਸੁਹਾਏ ਅਰਜਨ ਹਰ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਈ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜੇਸ ਦਿਥੀ ਸਭ ਦੁੱਖ ਜਾਏ ਤੇਗ ਬਹਾਦਰਿ ਸਮਰਿਆ ਘਰ ਨਾਉ ਨੀਂਦ ਆਵੇ ਤਾਈ ਸਭ ਥਾਈ ਹੋਏ ਸੁਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸੁਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਦ ਦਰਸ਼ਨ دیدار ਦਾ ਧਿਆਨ ਧਰ ਕੇ ਬੋਲੋ ਜੀ ਜਾ ਪਿਆਰਿਆ ਚੌਹਾਂ ਸਹਿਬ ਜਾਦਿਆ ਜਾਲੀਆਂ ਮੁਕਤਿਆ ਹੱਠੀਆਂ ਜਪੀਆਂ ਕੱਪੀਆਂ ਜਨਾ ਨਾਮ ਜਪਿਆ ਗੰਦ ਚਕਿਆ ਦੀਗਰਵਾਹੀ ਦੇਖ ਕੇ ਅਣ ਦੇਟੇ ਕੀਤਾ ਤਿੰਨਾ ਪਿਆਰਿਆ ਸਤਿਆਰਿਆ ਧਿਆਨ ਕਰਕੇ ਖਾਲਸਾ ਜੀ ਗੋਲ ਜੀ ਸੰਗਨੀਆਂ ਮੈਂ ਧਰਮ ਹੇਤ ਸੀਸ ਦਿੱਤੇ ਬਾਤ ਬੰਦ ਕਕਾਏ ਖੋਪਰੀਆਂ ਲੋਹਾਈਆਂ ਚਰਖੜੀਆਂ ਤੇ ਜੜੇ ਆਰਿਆਂ ਨਾਲ ਚਰਾਈ ਗਏ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੇ ਕੇਸਾਂ ਸੁਆਸਾਂ ਨਾਲ ਨਿਭਾਈ ਦਿਨਾਂ ਦੀ ਕਮਾਈ ਦਾ ਧਿਆਨ ਕਰ ਕੇ ਖਾਬ ਸਾਜੀ ਗੁੰਦ ਜੀ ਸਤਿ ਗੁਰ ਬਾਤ ਸੁਰ ਗਤ ਗੁਰ ਦਿਵਾਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪ੍ਰਤਮੇ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਚਿਤ ਆਵੇ ਜਪ ਆਵਣ ਕਾ ਸਦਕਾ ਸਰਬ ਸੋਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਸੀਅਰੇ ਰਾਏਤ ਦੀਵ ਤੇਗ ਫਤੇ ਵਿਰਗ ਕੀ ਬਾਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਸਿਖਾਂ ਨੂੰ ਸਿੱਖੀ ਦਾਣ ਇਸ ਦਾਣ ਰਹਿਤ ਦਾਣ ਬੀਤ ਦਾਣ ਵਸਾ ਦਾਣ ਪਰੂਸਾ ਦਾਣ ਦਾਨਾ ਸਿਰਦਾਨ ਨਾਮਦਾਨ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਤਨਾਨ ਚੁੰਕੀਆਂ ਧਰਦੇ ਗੁੰਗੇ ਜੁੰਗੋ ਜੁੰਗ ਅਤਲ ਧਰਮ ਕਾ ਜੈ ਤਾਰ ਪੁੱਤੇ ਮਤ ਦਾ ਰੱਖ ਆਪ ਵਾਹੇ ਗੁਰੂ ਏ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸੁਭਾਈ ਦਰਕਾਰ ਜੀਓ ਸ੍ਰੀ ਨਨਕਾਣਾ ਸਾਹਿਬ ਤੇ ਹੋੜ ਗੁਰਦੁਆਰੀਆਂ ਗੁਰਧਾਮਾਂ ਦੀ ਜਿਨ੍ਹਾਂ ਤੋਂ ਪੰਥ ਨੋ ਵਸੂੜਿਆ ਗਿਆ ਪਿੰਨਾ ਦੇ ਖੁੱਲੇ ਦਰਸ਼ਨ ਦੀਦਾਰ ਸਿਵਾ ਸੁਭਾਵ ਦਾ ਤਾਨ ਕਾਲ ਸਾਜੀ ਨੂੰ ਬਖਸ਼ੋ ਕੇ ਨਮਾੜਿਆ ਦੀਮਾਨ ਨੇ ਤਾਂ ਨੇ ਆਂ ਦੇ ਤਾਨ ਨੇ ਉੱਤਿਆਂ ਦੀ ਹੋਤ ਸੱਜੇ ਪਿਤਾ ਵਾਹੀਏ ਗੁਰੂ ਧਨ ਧਨ ਜੋਗ ਅਤਨ ਸਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਆਪ ਜੀ ਦੇ ਬਾਣੇ ਅੰਦਰ ਚਾਰ ਪਹਿਰ ਰਹਿਣ ਬਤੀਤ ਹੋਈ ਆਇਆ ਚਾਰ ਪਹਿਰ ਦਿਨ ਸੁਖ ਸ਼ਾਂਤੀ ਸਰਬ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪਾਵਨ ਦਰਬਾਰਾਂ ਦੇ ਅੰਦਰ ਆਪ ਜੀ ਦੇ ਸੁੰਦਰ ਸੰਗਾਥਨ ਤਿਆਰ ਹਨ ਕਿਰਪਾ ਕਰੋ ਸੰਗਾ ਸਨਾਤੇ ਪ੍ਰਕਾਸ਼ ਗਾਨ ਹੋ ਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾ ਦਰ ਪਾਵਨ ਪੁਤਰ ਉਪਦੇਸ਼ ਬਖਸ਼ ਕੇ ਨਿਹਾਲ ਕਰੋ ਦਰ ਆਈ ਸੰਗਤੀਆਂ ਹਾਜ਼ਰੀਆਂ ਦਰ ਪਰਵਾਨ ਕਰਨੀਆਂ ਦਰੋਂ ਕਰੋ ਸਿੱਖੀ ਸਿਦਕ ਪ੍ਰਭੂ ਸਾਹਿਬ ਨਾਮਦਾਨ ਬਖਸ਼ਣਾ ਸੋਕ ਭਾਵਨਾਵਾਂ ਪੂਰਨ ਕਰਨੀਆਂ ਯਾਤਰਾ ਸਫਲ ਕਰਨੀ ਪਰਿਵਾਰਾਂ ਵਿੱਚ ਸੁਖ ਸ਼ਾਂਤੀ ਬਖਸ਼ੜੇ ਸਰਬੱਤ ਦੇ ਭਾਰ ਦੇ ਰਾਸ ਕਰਨੇ ਦੀ ਕਰੋ ਕਿਰਪਾ ਪਾਵਨ ਪਵਿੱਤਰ ਸਰੂਪ ਸੁਖ ਆਸਣ ਅਸਥਾਨਾਂ ਤੋਂ ਪ੍ਰਕਾਸ਼ ਅਸਥਾਨਾਂ ਦੇ ਲਜਾਨ ਦੀ ਅੰਗਿਆ ਬਖਸ਼ੋ ਰਸਤੇ ਵਿੱਚ ਆਪ ਅੰਗ ਸੰਗ ਸਹਾਈ ਹੋਣਾ ਸੇ ਤਿਆਰੇ ਮੇਲਾ ਜਿੰਨਾ ਮਿਲਿਆ ਤੇਰਾ ਨਾਮ ਚੇਤੇ ਆਵੇ ਨਾਮ ਅਨਾਮ ਕਰਦੀ ਬਲਾ ਤੇਰੇ ਬਾਣੇ ਸਰਬਤ ਦਾ ਫਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ